ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਹਾਜ਼ਰ ਹਾਂ ਤੁਹਾਡੇ ਅੱਗੇ ਇੱਕ ਇਮੋਸ਼ਨਲ ਕਹਾਣੀ। ਰਾਜਵੀਰ ਦੇ ਪਾਪਾ, ਸਵੇਰ ਦੇ 6 ਵੱਜ ਗਏ ਆ, ਉੱਠ ਜਾਓ। ਕੱਲ੍ਹ ਹੀ ਰਾਜਵੀਰ ਤੁਹਾਨੂੰ ਡਾਕਟਰ ਦੇ ਕੋਲ ਲੈ ਕੇ ਗਿਆ ਸੀ। ਡਾਕਟਰ ਨੇ ਤੁਹਾਨੂੰ ਸੁਬਾਹ ਸ਼ਾਮ ਘੁੰਮਣ ਦੇ ਲਈ ਕਿਹਾ ਤੇ ਇੱਕ ਤਾਂ ਰਿਪੋਰਟ ਵਿੱਚ ਡਾਇਬਟੀਜ਼ ਨਿਕਲ ਆਈ ਆ, ਉਮਰ ਤੋਂ ਤੁਹਾਨੂੰ ਗੋਡਿਆਂ ਦਾ ਦਰਦ ਆ, ਥੋੜ੍ਹਾ ਬੁਢਾਪੇ ਉੱਤੇ ਆਪਣਾ ਖਿਆਲ ਰੱਖੋ ਤੇ ਜੇ ਤੁਹਾਨੂੰ ਕੁਝ ਹੋ ਜਾਏਗਾ ਤਾਂ ਮੈਂ ਕਿਵੇਂ ਜਿਊਵਾਂਗੀ? ਓਹੋ, ਕੁਝ ਨਹੀਂ ਹੋਵੇਗਾ ਮੈਨੂੰ, ਮੈਂ ਕਿੱਥੇ ਜਾ ਰਿਹਾ। ਨੀਂਦ ਵਿੱਚ ਬੜਬੜਾਉਂਦੇ ਹੋਏ ਰੇਸ਼ਮ ਜੀ ਨੇ ਕਿਹਾ ਕਿ ਚੱਲ ਹੁਣ ਇੰਨਾ ਕਹਿ ਰਹੀ ਆਂ ਤਾਂ ਮੈਂ ਉੱਠ ਜਾਂਦਾ, 10 ਮਿੰਟ ਦੇ ਦੇ, ਉਸ ਦੇ ਬਾਅਦ ਮੈਂ ਤੇਰੇ ਨਾਲ ਹੀ ਪਾਰਕ ਵਿੱਚ ਘੁੰਮਣ ਚੱਲੂੰਗਾ, ਵਰਨਾ ਬੁਢਾਪੇ ਵਿੱਚ ਮੈਨੂੰ ਸਮੱਸਿਆ ਹੋਵੇਗੀ ਤਾਂ ਤੈਨੂੰ ਹੀ ਸੇਵਾ ਕਰਨੀ ਪਵੇਗੀ। ਬਹੂ ਬੇਟੇ ਤਾਂ ਦੋਨੋਂ ਨੌਕਰੀ ਕਰਦੇ ਆ, ਉਹ ਤਾਂ ਆਪਣੀ ਸੇਵਾ ਕਰਨੋਂ ਰਹੇ, ਮੈਂ ਤੇਰਾ ਕੰਮ ਨਹੀਂ ਵਧਾਉਣਾ ਚਾਹੁੰਦਾ, ਇਸ ਲਈ ਚੱਲ ਤੇਰੇ ਨਾਲ ਪਾਰਕ ਵਿੱਚ ਟਹਿਲ ਹੀ ਲਊਂਗਾ। ਇੰਨਾ ਕਹਿ ਕੇ ਰੇਸ਼ਮ ਜੀ ਆਪਣੇ ਫੁੱਲ ਕੱਪੜੇ ਪਾ ਲੈਂਦੇ ਆ ਤੇ ਬਾਹਰ ਸਰਦੀ ਬਹੁਤ ਆ, ਅਲਮਾਰੀ ਵਿੱਚੋਂ ਇੱਕ ਲੋਈ ਚੁੱਕ ਕੇ ਚਰਨੋਂ ਨੂੰ ਦਿੰਦੇ ਹੋਏ ਕਹਿੰਦੇ ਆ, ਭਾਗਵਾਨੇ ਤੂੰ ਵੀ ਸ਼ਾਲ ਲੈ ਲਾ, ਬਾਹਰ ਠੰਡ ਬਹੁਤ ਜ਼ਿਆਦਾ, ਕਿਤੇ ਸਰਦੀ ਜ਼ੁਕਾਮ ਹੋ ਗਿਆ ਤਾਂ ਮੁਸ਼ਕਲ ਨਾ ਹੋ ਜਾਵੇ। ਦੋਨੋਂ ਪਤੀ ਪਤਨੀ ਘਰ ਦੇ ਕੋਲ ਵਾਲੇ ਪਾਰਕ ਵਿੱਚ ਘੁੰਮਣ ਦੇ ਲਈ ਚਲੇ ਗਏ। ਇੱਕ ਘੰਟੇ ਤੱਕ ਦੋਨੋਂ ਘੁੰਮਦੇ ਰਹੇ। ਉਸ ਦੇ ਬਾਅਦ ਪਾਰਕ ਵਿੱਚ ਪਈ ਹੋਈ ਕੁਰਸੀ ਤੇ ਬੈਠ ਕੇ ਗੱਲਾਂ ਕਰਨ ਲੱਗੇ। ਪਾਰਕ ਵਿੱਚ ਘੁੰਮਦੇ ਘੁੰਮਦੇ ਪੂਰਾ 1 ਤੋਂ 2 ਘੰਟੇ ਨਿਕਲ ਗਏ ਤਾਂ ਚਰਨੋ ਜੀ ਕਹਿੰਦੀ ਆ ਕਿ ਤੁਸੀਂ ਜਲਦੀ ਨਾਲ ਘਰ ਚੱਲੋ, ਬੇਟਾ ਬਹੂ ਦੇ ਆਫਿਸ ਜਾਣ ਦਾ ਸਮਾਂ ਹੋ ਰਿਹਾ ਤੇ ਸਵੇਰੇ 9 ਵਜੇ ਹੀ ਨਿਕਲ ਜਾਂਦੇ ਹਨ। ਬੇਟਾ ਤਾਂ ਫਿਰ ਵੀ 10 ਵਜੇ ਤੱਕ ਜਾਂਦਾ, ਜਲਦੀ ਨਾਲ ਟਿਫਨ ਬਣਾ ਕੇ ਦੇਣਾ ਹੈ, ਜੇ ਇੱਧਰੋਂ ਲੇਟ ਹੋ ਜਾਊਂਗੀ ਤਾਂ ਔਖਾ ਹੋ ਜਾਣਾ। ਹਾਂ ਹਾਂ ਚਰਨੋ, ਚੱਲ ਘਰ ਚੱਲਦੇ ਆਂ। ਦਰਅਸਲ ਚਰਨੋ ਜੀ ਅਤੇ ਰੇਸ਼ਮ ਜੀ ਪਹਿਲਾਂ ਤਾਂ ਆਪਣੇ ਪਿੰਡ ਵਿੱਚ ਰਿਹਾ ਕਰਦੇ ਸੀ। ਬਹੁਤ ਸਮੇਂ ਤੱਕ ਉਹਨਾਂ ਦੇ ਕੋਈ ਸੰਤਾਨ ਨਾ ਹੋਈ। ਬੁਢਾਪੇ ਵਿੱਚ ਜਾ ਕੇ ਉਹਨਾਂ ਨੂੰ ਰਾਜਵੀਰ ਮਿਲਿਆ। ਕਾਫੀ ਗਰੀਬ ਹੋਣ ਦੇ ਬਾਵਜੂਦ ਵੀ ਰੇਸ਼ਮ ਜੀ ਨੇ ਆਪਣੇ ਬੇਟੇ ਨੂੰ ਖੂਬ ਪੜ੍ਹਾਇਆ ਲਿਖਾਇਆ, ਕਿਸਮਤ ਨੇ ਵੀ ਸਾਥ ਦਿੱਤਾ ਤੇ ਅੱਜ ਰਾਜਵੀਰ ਬਹੁਤ ਚੰਗੇ ਸ਼ਹਿਰ ਵਿੱਚ ਚੰਗੀ ਨੌਕਰੀ ਕਰ ਰਿਹਾ ਹੈ ਤੇ ਉਸ ਦੀ ਪਤਨੀ ਵੀ ਪੜ੍ਹੀ ਲਿਖੀ ਹੈ ਤੇ ਉਹ ਸਕੂਲ ਵਿੱਚ ਟੀਚਰ ਹੈ। ਦੋਨੋਂ ਹੀ ਚੰਗੇ ਖਾਸੇ ਪੈਸੇ ਕਮਾਉਂਦੇ ਹਨ। ਘਰ ਵਿੱਚ ਪੈਸਿਆਂ ਦੀ ਕੋਈ ਕਮੀ ਨਹੀਂ। ਮਾਤਾ ਪਿਤਾ ਪਿੰਡ ਵਿੱਚ ਇਕੱਲੇ ਰਹਿੰਦੇ ਹਨ। ਰਾਜਵੀਰ ਦੇ ਪਹਿਲਾਂ ਆਪਣੇ ਮਾਤਾ ਪਿਤਾ ਨਾਲ ਬਹੁਤ ਲਗਾਵ ਸੀ, ਇਸ ਲਈ ਜਿੱਦ ਕਰਕੇ ਆਪਣੇ ਮਾਤਾ ਪਿਤਾ ਨੂੰ ਕਹਿੰਦਾ ਕਿ ਤੁਸੀਂ ਸਾਡੇ ਨਾਲ ਸ਼ਹਿਰ ਵਿੱਚ ਹੀ ਆ ਜਾਓ, ਵਾਰ-ਵਾਰ ਤੁਹਾਡੀ ਤਬੀਅਤ ਖਰਾਬ ਹੁੰਦੀ ਰਹਿੰਦੀ ਆ।
ਸਾਡਾ ਵਾਰ-ਵਾਰ ਪਿੰਡ ਆਉਣਾ ਪੋਸੀਬਲ ਨਹੀਂ। ਬੇਟੇ ਰਾਜਵੀਰ ਦੇ ਬਹੁਤ ਜ਼ਿਆਦਾ ਜਿੱਦ ਕਰਨ ਤੇ ਰੇਸ਼ਮ ਜੀ ਆਪਣੇ ਪਿੰਡ ਦੇ ਘਰ ਅਤੇ ਜ਼ਮੀਨ ਨੂੰ ਵੇਚ ਕੇ ਬੇਟੇ ਤੇ ਬਹੂ ਦੇ ਕੋਲ ਸ਼ਹਿਰ ਆ ਗਏ। 9 ਮਹੀਨੇ ਤੱਕ ਤਾਂ ਸਭ ਕੁਝ ਠੀਕ-ਠਾਕ ਰਿਹਾ, ਲੇਕਿਨ ਉਸਦੇ ਬਾਅਦ ਬਹੂ ਨੇ ਆਪਣੇ ਸੱਸ ਸਹੁਰੇ ਦਾ ਆਪਣੇ ਘਰ 'ਚ ਰਹਿਣਾ ਬਿਲਕੁਲ ਵੀ ਪਸੰਦ ਨਹੀਂ ਸੀ। ਸੱਸ ਤਾਂ ਫਿਰ ਵੀ ਠੀਕ ਸੀ ਕਿਉਂਕਿ ਉਹ ਘਰ ਦੇ ਕੰਮਾਂ 'ਚ ਮਦਦ ਕਰ ਦਿੰਦੀ ਸੀ, ਪਰ ਰੇਸ਼ਮ ਜੀ ਬਹੂ ਨੂੰ ਇੱਕ ਅੱਖ ਵੀ ਨਹੀਂ ਭਾਉਂਦੇ ਸੀ। ਉਸ ਨੂੰ ਲੱਗਦਾ ਸੀ ਕਿ ਇਹ ਕੁਝ ਕੰਮ ਧੰਦਾ ਨਹੀਂ ਕਰਦੇ, ਪੂਰਾ ਘਰ ਵਿੱਚ ਪੂਰਾ ਦਿਨ ਫਾਲਤੂ ਬੈਠੇ ਰਹਿੰਦੇ ਆ। ਪਤਾ ਨਹੀਂ ਰਾਜਵੀਰ ਨੇ ਇਹਨਾਂ ਦੋਹਾਂ ਨੂੰ ਇੱਥੇ ਕਿਉਂ ਬੁਲਾ ਲਿਆ। ਚੰਗਾ ਹੁੰਦਾ ਪਿੰਡ ਵਿੱਚ ਹੀ ਰਹਿੰਦੇ। ਲੇਕਿਨ ਰਾਜਵੀਰ ਉੱਤੇ ਤਾਂ ਆਪਣੇ ਮਾਤਾ-ਪਿਤਾ ਦੀ ਸੇਵਾ ਕਰਨ ਦਾ ਭੂਤ ਸਵਾਰ ਸੀ। ਹੁਣ ਆ ਗਏ ਹਨ ਤਾਂ ਝੱਲਣਾ ਤਾਂ ਮੈਨੂੰ ਹੀ ਹੈ। ਇੱਕ ਦਿਨ ਰੇਸ਼ਮ ਜੀ ਤੇ ਚਰਨੋ ਜੀ ਪਾਰਕ 'ਚ ਘੁੰਮ ਰਹੇ ਸੀ ਤਾਂ ਚਰਨੋ ਜੀ ਦੀ ਨਜ਼ਰ ਰੇਸ਼ਮ ਜੀ ਦੇ ਪੈਰਾਂ ਵਿੱਚ ਪਏ ਜੁੱਤਿਆਂ ਤੇ ਪਈ, ਜੋ ਅੰਗੂਠੇ ਦੇ ਕੋਲੋਂ ਦੋਨੇ ਫਟ ਗਏ ਸਨ। ਰੇਸ਼ਮ ਜੀ ਦਾ ਅੰਗੂਠਾ ਜੁੱਤੀ ਤੋਂ ਬਾਹਰ ਨਿਕਲ ਗਿਆ। ਚਰਨੋ ਜੀ ਕਹਿੰਦੀ, ਤੇਰੇ ਤਾਂ ਜੁੱਤੇ ਫਟ ਗਏ, ਰਾਜਵੀਰ ਨੂੰ ਕਹਿ ਦੇਣਾ ਉਹ ਤੇਰੇ ਲਈ ਨਵੀਂ ਜੁੱਤੀ ਲਿਆ ਦੇਵੇਗਾ। ਰੇਸ਼ਮ ਜੀ ਕਹਿੰਦੇ ਕਿ ਮੈਂ 10 ਦਿਨ ਪਹਿਲਾਂ ਹੀ ਨਵੇਂ ਜੁੱਤੇ ਲਿਆਉਣ ਦੇ ਲਈ ਕਿਹਾ ਸੀ, ਸ਼ਾਇਦ ਭੁੱਲ ਗਿਆ ਹੋਵੇਗਾ। ਚੰਗਾ ਠੀਕ ਆ, ਮੈਂ ਅੱਜ ਉਸ ਨੂੰ ਯਾਦ ਦਵਾ ਦੇਵਾਂਗਾ। ਘਰ ਆਉਂਦੇ ਹੀ ਚਰਨੋ ਰਸੋਈ ਵਿੱਚ ਖਾਣਾ ਬਣਾਉਣ ਦੇ ਲਈ ਚਲੀ ਗਈ। ਬੇਟਾ ਜਦੋਂ ਆਫਿਸ ਜਾਣ ਦੇ ਲਈ ਨਹਾ ਕੇ ਆਇਆ ਤਾਂ ਚਰਨੋ ਆਪਣੇ ਬੇਟੇ ਨੂੰ ਕਹਿੰਦੀ ਆ ਕਿ ਰਾਜਵੀਰ, ਤੇਰੇ ਪਾਪਾ ਦੇ ਜੁੱਤੇ ਟੁੱਟ ਗਏ ਆ, ਉਹਨਾਂ ਲਈ ਇੱਕ ਜੋੜੀ ਨਵੇਂ ਜੁੱਤੇ ਲੈ ਆਵੀਂ। ਆਪਣੀ ਮਾਂ ਦੀ ਗੱਲ ਸੁਣ ਕੇ ਰਾਜਵੀਰ ਕਹਿੰਦਾ ਕਿ ਠੀਕ ਆ ਮਾਂ, ਮੈਂ ਸ਼ਾਮ ਨੂੰ ਆਫਿਸ ਤੋਂ ਆਉਂਦੇ ਵਕਤ ਪਾਪਾ ਦੇ ਲਈ ਨਵੇਂ ਜੁੱਤੇ ਲੈ ਕੇ ਆਊਂਗਾ। ਇੰਨਾ ਕਹਿ ਕੇ ਉਹ ਆਫਿਸ ਜਾਣ ਦੇ ਲਈ ਤਿਆਰ ਹੋਣ ਲੱਗਿਆ। ਕਮਰੇ ਵਿੱਚ ਆਪਣੀ ਸਕੂਲ ਜਾਣ ਦੇ ਲਈ ਤਿਆਰ ਹੋ ਰਹੀ ਰਾਜਵੀਰ ਦੀ ਪਤਨੀ ਆਪਣੇ ਪਤੀ ਅਤੇ ਸੱਸ ਦੀਆਂ ਗੱਲਾਂ ਨੂੰ ਸੁਣ ਲੈਂਦੀ ਆ। ਸੁਬਾਹ ਦੇ ਵਕਤ ਉਹ ਆਪਣੇ ਪਤੀ ਨੂੰ ਕੁਝ ਵੀ ਨਹੀਂ ਕਹਿ ਪਾਉਂਦੀ, ਕਿਉਂਕਿ ਉਸ ਨੂੰ ਵੀ ਸਕੂਲ ਜਾਣ ਲਈ ਜਲਦੀ ਸੀ ਤੇ ਰਾਜਵੀਰ ਵੀ ਆਫਿਸ ਜਾਣ ਦੇ ਲਈ ਤਿਆਰ ਹੋ ਰਿਹਾ ਸੀ। ਲੇਕਿਨ ਸ਼ਾਮ ਨੂੰ ਆਪਣੇ ਪਤੀ ਦੇ ਆਉਣ ਦਾ ਇੰਤਜ਼ਾਰ ਕਰਨ ਲੱਗਦੀ ਆ। ਸ਼ਾਮ ਦੇ ਸਮੇਂ ਰੇਸ਼ਮ ਜੀ ਅਤੇ ਚਰਨੋ ਆਪਣੇ ਕਮਰੇ ਵਿੱਚ ਬੈਠੇ ਚਾਹ ਪੀ ਰਹੇ ਸੀ ਤਾਂ ਉਸ ਦਾ ਬੇਟਾ ਵੀ ਆਫਿਸ ਤੋਂ ਆ ਗਿਆ ਤੇ ਆਪਣੇ ਕਮਰੇ ਵਿੱਚ ਜਾ ਕੇ ਕੱਪੜੇ ਬਦਲ ਰਿਹਾ ਸੀ ਕਿ ਉਸ ਦੀ ਪਤਨੀ ਰਾਜਵੀਰ ਨੂੰ ਕਹਿੰਦੀ ਆ, ਸੁਬਾਹ ਮਾਂ ਜੀ ਤੁਹਾਨੂੰ ਕੀ ਕਹਿ ਰਹੀ ਸੀ? ਮੈਂ ਸਭ ਕੁਝ ਸੁਣ ਲਿਆ। ਨਵੇਂ ਬੂਟ ਲਿਆਉਣ ਦੀ ਮੰਗਣ ਦੀ ਗੱਲ ਹੋ ਰਹੀ ਸੀ। ਪਾਪਾ ਦੇ ਨਵੇਂ ਬੂਟ ਲਿਆਉਣ ਦੀ ਕੋਈ ਜ਼ਰੂਰਤ ਨਹੀਂ, ਤੁਹਾਡੇ ਪਏ ਹੋਏ ਪੁਰਾਣੇ ਬੂਟ ਰੱਖੇ ਆ ਜੋ ਕਿ ਤੁਸੀਂ ਹੁਣ ਪਹਿਨਦੇ ਨਹੀਂ, ਉਹੀ ਇੱਕ ਜੋੜੀ ਚੁੱਕ ਕੇ ਮੈਂ ਪਾਪਾ ਨੂੰ ਦੇ ਦਿਆਂਗੀ। ਆਪਣੀ ਪਤਨੀ ਦੀਆਂ ਗੱਲਾਂ ਸੁਣ ਕੇ ਰਾਜਵੀਰ ਕਹਿੰਦਾ, ਠੀਕ ਆ, ਤੈਨੂੰ ਜੋ ਠੀਕ ਲੱਗਦਾ ਉਹ ਕਰ ਦੇ, ਲੇਕਿਨ ਪਾਪਾ ਨੂੰ ਇੱਕ ਜੋੜੀ ਨਵੇਂ ਬੂਟਾਂ ਦੀ ਜ਼ਰੂਰ ਦੇ ਦੇਣਾ। ਠੀਕ ਆ, ਦੇ ਦਿਆਂਗੀ। ਕੀ ਤੈਨੂੰ ਮੇਰੇ ਤੇ ਭਰੋਸਾ ਨਹੀਂ? ਭਰੋਸੇ ਦੀ ਗੱਲ ਨਹੀਂ, ਮੈਂ ਤਾਂ ਸਿਰਫ ਇੰਨਾ ਕਹਿ ਰਿਹਾ ਕਿ ਤੂੰ ਪਾਪਾ ਨੂੰ ਨਵੇਂ ਬੂਟ ਲਿਆ ਦੇਵੀਂ।
ਇਸ ਵਿੱਚ ਇੰਨਾ ਰੌਲਾ ਪਾਉਣ ਦੀ ਕੀ ਗੱਲ ਆ? ਪਤਾ ਨਹੀਂ ਕਿਉਂ ਰਾਜਵੀਰ ਦੀ ਪਤਨੀ ਨੂੰ ਆਪਣੇ ਸੱਸ ਸਹੁਰੇ ਦਾ ਘਰ 'ਚ ਰਹਿਣਾ ਬਿਲਕੁਲ ਵੀ ਪਸੰਦ ਨਹੀਂ ਆ ਰਿਹਾ ਸੀ ਤੇ ਜੇ ਉਹ ਜ਼ਰਾ ਜਿਹੀ ਖਰਚਾ ਦੱਸਦੇ ਤਾਂ ਉਹ ਘਰ ਵਿੱਚ ਤਾਂਡਵ ਕਰ ਦਿੰਦੀ ਸੀ। ਅੱਜ ਵੀ ਉਸਨੇ ਉਹੀ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਰਾਜਵੀਰ ਦੀ ਸਮਝਦਾਰੀ ਨਾਲ ਘਰ ਵਿੱਚ ਛੋਟੇ-ਮੋਟੇ ਕਲੇਸ਼ ਹੋਣ ਤੋਂ ਬਚ ਜਾਂਦੇ ਸੀ। ਰਾਜਵੀਰ ਦੀ ਪਤਨੀ ਹਰਜਿੰਦਰ ਨੇ ਆਪਣੇ ਪਤੀ ਨੂੰ ਇਹ ਗੱਲ ਇੰਨੀ ਤੇਜ਼ ਆਵਾਜ਼ ਵਿੱਚ ਕਹੀ ਕਿ ਕਮਰੇ ਵਿੱਚ ਬੈਠੇ ਹੋਏ ਰੇਸ਼ਮ ਜੀ ਅਤੇ ਚਰਨੋਂ ਨੇ ਸਪਸ਼ਟ ਰੂਪ ਵਿੱਚ ਸੁਣ ਲਿਆ। ਬਹੂ ਦੀਆਂ ਇੰਨੀਆਂ ਗੱਲਾਂ ਸੁਣਨ ਦੇ ਬਾਅਦ ਦੋਨਾਂ ਨੇ ਕੁਝ ਨਹੀਂ ਕਿਹਾ, ਕਿਉਂਕਿ ਹੁਣ ਤਾਂ ਉਹਨਾਂ ਨੂੰ ਬਹੂ ਬੇਟੇ ਦੇ ਕੋਲ ਰਹਿੰਦੇ ਰਹਿੰਦੇ ਪੂਰਾ ਸਾਲ ਹੋ ਗਿਆ ਸੀ। ਬਹੂ ਦੀਆਂ ਗੱਲਾਂ ਸੁਣਨ ਦੀ ਆਦਤ ਪੈ ਗਈ ਸੀ। ਕੋਈ ਦੂਜਾ ਚਾਰਾ ਵੀ ਨਹੀਂ ਸੀ ਜਿੱਥੇ ਉਹ ਚਲੇ ਜਾਂਦੇ, ਕਿਉਂਕਿ ਪਿੰਡ ਦਾ ਘਰ ਤੇ ਜ਼ਮੀਨ ਉਹਨਾਂ ਨੇ ਵੇਚ ਦਿੱਤੇ ਸੀ। ਇੱਕ ਮਾਤਰ ਬੇਟੇ ਦਾ ਹੀ ਸਹਾਰਾ ਸੀ, ਇਸ ਲਈ ਉਹ ਆਪਣੀ ਬਹੂ ਨੂੰ ਕਦੇ ਕੁਝ ਨਹੀਂ ਕਹਿੰਦੇ ਸੀ। ਜੇ ਬਹੂ ਨੂੰ ਕੁਝ ਕਹਿਣਗੇ ਤਾਂ ਫਾਲਤੂ ਵਿੱਚ ਹੀ ਘਰ 'ਚ ਕਲੇਸ਼ ਹੋ ਜਾਵੇਗਾ। ਇਹੀ ਸੋਚ ਕੇ ਦੋਨੋਂ ਪਤੀ ਪਤਨੀ ਸ਼ਾਂਤ ਰਹਿੰਦੇ ਤੇ ਵਿਚਾਰੀ ਚਰਨੋਂ ਘਰ ਦੇ ਸਾਰੇ ਕੰਮ ਕਰਦੀ ਰਹਿੰਦੀ ਕਿ ਸਭ ਕੁਝ ਠੀਕ ਤਰ੍ਹਾਂ ਚੱਲਦਾ ਰਹੇ। ਹਾਲਾਂਕਿ ਰਾਜਵੀਰ ਆਪਣੇ ਮਾਤਾ-ਪਿਤਾ ਨੂੰ ਕਦੇ ਕੁਝ ਨਹੀਂ ਕਹਿੰਦਾ ਸੀ, ਲੇਕਿਨ ਆਪਣੀ ਪਤਨੀ ਦੇ ਸੁਭਾਅ ਦੇ ਅੱਗੇ ਕਦੇ-ਕਦੇ ਕਮਜ਼ੋਰ ਪੈ ਜਾਂਦਾ। ਪਰ ਉਹ ਚਾਹੁੰਦਾ ਤਾਂ ਆਪਣੇ ਪਿਤਾ ਦੇ ਲਈ ਨਵੇਂ ਬੂਟ ਲਿਆ ਸਕਦਾ ਸੀ, ਕਿਉਂਕਿ ਉਹ ਖੁਦ ਪੈਸੇ ਕਮਾਉਂਦਾ ਸੀ। ਉਸਦੇ ਮਾਤਾ-ਪਿਤਾ ਹਨ, ਉਹ ਆਪਣੀ ਮਾਤਾ-ਪਿਤਾ ਦੀਆਂ ਜ਼ਰੂਰਤਾਂ ਨੂੰ ਪੂਰਾ ਕਰ ਹੀ ਸਕਦਾ ਹੈ। ਇਸ ਵਿੱਚ ਉਸਨੂੰ ਪਤਨੀ ਦੀ ਪਰਮਿਸ਼ਨ ਦੀ ਕੀ ਜ਼ਰੂਰਤ ਸੀ। ਚਰਨੋਂ ਜੀ ਨੇ ਵੀ ਆਪਣੀ ਕਿਸਮਤ ਮੰਨ ਕੇ ਬਹੂ ਬੇਟੇ ਦੇ ਕੋਲ ਰਹਿਣਾ ਸਵੀਕਾਰ ਕਰ ਲਿਆ, ਕਿਉਂਕਿ ਉਹਨਾਂ ਦੇ ਕੋਲ ਕੋਈ ਹੋਰ ਚਾਰਾ ਨਹੀਂ ਸੀ ਜਿੱਥੇ ਉਹ ਦੂਜੇ ਦੋਨੋਂ ਪਤੀ ਪਤਨੀ ਜਾ ਕੇ ਰਹਿਣ। ਦੂਜੇ ਦਿਨ ਹਰਜਿੰਦਰ ਆਪਣੇ ਪਤੀ ਦੇ ਪੁਰਾਣੇ ਬੂਟ ਕੱਢ ਕੇ ਵਿਹੜੇ ਵਿੱਚ ਲਿਆ ਕੇ ਰੇਸ਼ਮ ਜੀ ਦੇ ਸਾਹਮਣੇ ਸੁੱਟ ਦਿੰਦੀ ਆ ਤੇ ਕਹਿੰਦੀ ਆ ਕਿ ਆਹ ਲਓ ਪਾਪਾ, ਇਹ ਬੂਟ ਪਾ ਲਓ, ਤੁਹਾਡੇ ਬੇਟੇ ਦੇ ਹੀ ਹਨ, ਬਹੁਤ ਦਿਨਾਂ ਤੋਂ ਪਾ ਨਹੀਂ ਰਹੇ, ਉਂਝ ਹੀ ਰੱਖੇ ਹੋਏ ਹਨ ਤਾਂ ਸੋਚਿਆ ਕਿ ਤੁਹਾਨੂੰ ਦੇ ਦਿੰਨੀ ਆਂ। ਵੈਸੇ ਤਾਂ ਮੈਂ ਇਹ ਬੂਟ ਕੂੜੇ ਵਾਲੇ ਨੂੰ ਦੇਣ ਵਾਲੀ ਸੀ, ਲੇਕਿਨ ਤੁਹਾਡੇ ਬੂਟ ਫਟ ਗਏ ਤਾਂ ਤੁਸੀਂ ਰੱਖ ਲਓ। ਬਹੂ ਦੀਆਂ ਗੱਲਾਂ ਸੁਣ ਕੇ ਚਰਨੋਂ ਜੀ ਸੋਚਦੀ ਆ ਕਿ ਪੁਰਾਣੇ ਬੂਟ ਦੇ ਕੇ ਵੀ ਬਹੂ ਮੇਰੇ ਪਤੀ ਨੂੰ ਅਹਿਸਾਨ ਦਿਖਾ ਰਹੀ ਆ, ਜਦ ਕਿ ਮੈਂ ਅਤੇ ਮੇਰੇ ਪਤੀ ਨੇ ਕੱਲ੍ਹ ਉਸ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਸੀ ਕਿ ਉਸਨੇ ਬੇਟੇ ਨੂੰ ਨਵੇਂ ਬੂਟ ਲਿਆਉਣ ਤੋਂ ਮਨ੍ਹਾ ਕਰ ਦਿੱਤਾ ਸੀ। ਰੇਸ਼ਮ ਜੀ ਚੁੱਪਚਾਪ ਉਹਨਾਂ ਬੂਟਾਂ ਨੂੰ ਚੁੱਕ ਲੈਂਦੇ ਆ ਤੇ ਪਾ ਕੇ ਪਾਰਕ ਵਿੱਚ ਘੁੰਮਣ ਚਲੇ ਜਾਂਦੇ ਆ। ਪਤਾ ਚੱਲਿਆ ਕਿ ਉਹ ਬੂਟ ਥੋੜ੍ਹੇ ਟਾਈਟ ਸੀ, ਜਿਸ ਦੀ ਵਜ੍ਹਾ ਨਾਲ ਉਹ ਨਾ ਤਾਂ ਚੰਗੀ ਤਰ੍ਹਾਂ ਤੁਰ ਸਕਦੇ ਸੀ, ਬਲਕਿ ਉਹਨਾਂ ਬੂਟਾਂ ਨੇ ਰੇਸ਼ਮ ਜੀ ਦੇ ਪੈਰਾਂ ਨੂੰ ਕੱਟ ਦਿੱਤਾ ਸੀ। ਟਾਈਟ ਬੂਟਾਂ ਨਾਲ ਉਹਨਾਂ ਦੇ ਪੈਰਾਂ 'ਚ ਛਾਲੇ ਹੋ ਗਏ ਤਾਂ ਉਹਨਾਂ ਨੇ ਬੂਟ ਉਤਾਰ ਕੇ ਪਾਰਕ ਵਿੱਚ ਹੀ ਇੱਕ ਪਾਸੇ ਰੱਖ ਦਿੱਤੇ।
ਚਰਨੋ ਜੀ ਪੁੱਛਦੀ ਆ ਕਿ ਕੀ ਹੋਇਆ, ਬੂਟ ਕਿਉਂ ਲਾਹ ਦਿੱਤੇ? ਤਾਂ ਰੇਸ਼ਮ ਜੀ ਕਹਿੰਦੇ ਆ ਕਿ ਬੂਟ ਬਹੁਤ ਟਾਈਟ ਆ, ਮੈਂ ਇਹਨਾਂ ਨੂੰ ਨਹੀਂ ਪਾ ਸਕਦਾ। ਬੜੀ ਮੁਸ਼ਕਲ ਨਾਲ ਉਹਨਾਂ ਬੂਟਾਂ ਨੂੰ ਪਾ ਕੇ ਰੇਸ਼ਮ ਜੀ ਘਰ ਆਉਂਦੇ ਆ, ਲੇਕਿਨ ਦੂਜੇ ਹੀ ਦਿਨ ਉਹ ਪਾਰਕ ਜਾਣਾ ਬੰਦ ਕਰ ਦਿੰਦੇ ਆ ਤੇ ਕਹਿੰਦੇ ਆ ਕਿ ਮੈਂ ਛੋਟੇ ਬੂਟਾਂ ਨੂੰ ਪਾ ਕੇ ਨਹੀਂ ਜਾ ਸਕਦਾ, ਇਹਨਾਂ ਨਾਲ ਪੈਰਾਂ ਨੂੰ ਦਿੱਕਤ ਹੁੰਦੀ ਆ ਤੇ ਟੁੱਟੇ ਹੋਏ ਬੂਟਾਂ ਨੂੰ ਵੀ ਨਹੀਂ ਪਾ ਸਕਦਾ, ਇਸ ਲਈ ਹੁਣ ਮੈਂ ਕੱਲ੍ਹ ਤੋਂ ਪਾਰਕ ਨਹੀਂ ਜਾਊਂਗਾ। ਇੱਕ ਦਿਨ ਗੁਆਂਢ ਵਿੱਚ ਕਿਸੇ ਦੇ ਘਰ 'ਚ ਫੰਕਸ਼ਨ ਸੀ, ਜਿੱਥੇ ਸਾਰੇ ਲੋਕਾਂ ਨੂੰ ਬੁਲਾਇਆ ਗਿਆ। ਰਾਜਵੀਰ ਆਪਣੇ ਮਾਤਾ-ਪਿਤਾ ਤੇ ਪਤਨੀ ਦੇ ਨਾਲ ਉਸ ਫੰਕਸ਼ਨ ਦੇ ਨੂੰ ਅਟੈਂਡ ਕਰਨ ਦੇ ਲਈ ਗਿਆ, ਲੇਕਿਨ ਰੇਸ਼ਮ ਜੀ ਉੱਧਰ ਨਹੀਂ ਜਾਣਾ ਚਾਹੁੰਦੇ ਸੀ ਕਿਉਂਕਿ ਉਹਨਾਂ ਦੇ ਕੋਲ ਪੈਰਾਂ 'ਚ ਪਾਉਣ ਨੂੰ ਕੁਝ ਨਹੀਂ ਸੀ, ਕੀ ਪਹਿਨ ਕੇ ਜਾਂਦੇ। ਰਾਜਵੀਰ ਕਹਿੰਦਾ ਕਿ ਕੀ ਹੋਇਆ ਪਾਪਾ, ਤੁਸੀਂ ਕਿਉਂ ਨਹੀਂ ਜਾ ਰਹੇ? ਮੇਰੇ ਕੋਲ ਪੈਰਾਂ 'ਚ ਪਾਉਣ ਲਈ ਕੁਝ ਨਹੀਂ ਬੇਟਾ। ਰੇਸ਼ਮ ਜੀ ਇੰਨਾ ਹੀ ਕਹਿ ਪਾਉਂਦੇ ਆ ਕਿ ਹਰਜਿੰਦਰ ਗੱਲ ਨੂੰ ਵਿੱਚੋਂ ਹੀ ਕੱਟਦੀ ਹੋਈ ਕਹਿੰਦੀ ਆ ਕਿ ਬੂਟ ਕੀ ਹੋਇਆ ਬੂਟਾਂ ਨੂੰ, ਦਿੱਤੇ ਤਾਂ ਸੀ ਬੂਟ, ਉਹਨਾਂ ਨੂੰ ਪਾ ਕੇ ਚੱਲੋ, ਕੀ ਸਮੱਸਿਆ ਉਹ ਬੂਟਾਂ ਵਿੱਚ? ਜਦ ਕਿ ਹਰਜਿੰਦਰ ਨੂੰ ਸਭ ਪਤਾ ਸੀ ਕਿ ਉਹ ਬੂਟ ਉਸਦੇ ਸਹੁਰੇ ਦੇ ਨਹੀਂ ਆਉਂਦੇ, ਲੇਕਿਨ ਫਿਰ ਵੀ ਉਹ ਆਪਣੇ ਪਤੀ ਦੇ ਸਾਹਮਣੇ ਗੱਲ ਨੂੰ ਲੁਕਾਉਣ ਦੀ ਕੋਸ਼ਿਸ਼ ਕਰਦੀ ਆ, ਜਦ ਕਿ ਬੇਟੇ ਨੂੰ ਇਹ ਨਹੀਂ ਪਤਾ ਸੀ ਕਿ ਉਸਦੇ ਬੂਟ ਪਿਤਾ ਜੀ ਨੂੰ ਨਹੀਂ ਆ ਰਹੇ, ਜਿਸ ਦੀ ਵਜ੍ਹਾ ਨਾਲ ਉਹਨਾਂ ਨੇ ਪਾਰਕ ਜਾਣਾ ਵੀ ਬੰਦ ਕਰ ਦਿੱਤਾ। ਬਹੂ ਦੀ ਗੱਲ ਸੁਣ ਕੇ ਰੇਸ਼ਮ ਜੀ ਅਤੇ ਚਰਨੋ ਜਿਵੇਂ ਤਿਵੇਂ ਕਰਕੇ ਗੁਆਂਢ ਵਿੱਚ ਫੰਕਸ਼ਨ 'ਤੇ ਜਾਣ ਦੇ ਲਈ ਤਿਆਰ ਹੋ ਗਏ। ਪੂਰਾ ਫੰਕਸ਼ਨ ਚੰਗੇ ਤਰੀਕੇ ਨਾਲ ਹੋ ਗਿਆ। ਰਾਤ ਨੂੰ ਖਾਣਾ ਖਾਣ ਦੇ ਬਾਅਦ ਸਭ ਲੋਕ ਘਰ ਵਾਪਸ ਆ ਰਹੇ ਸੀ ਤਾਂ ਰਸਤੇ ਵਿੱਚ ਰੇਸ਼ਮ ਜੀ ਨੂੰ ਚੰਗੀ ਤਰ੍ਹਾਂ ਦਿਖਾਈ ਨਾ ਦਿੱਤਾ ਤੇ ਬੂਟ ਵੀ ਜ਼ਿਆਦਾ ਟਾਈਟ ਸੀ ਤੇ ਇਸ ਵਜ੍ਹਾ ਨਾਲ ਉਹ ਚੰਗੀ ਤਰ੍ਹਾਂ ਚੱਲ ਨਹੀਂ ਪਾ ਰਹੇ ਸੀ। ਅਚਾਨਕ ਸਾਹਮਣੇ ਉਹ ਪੱਥਰ 'ਤੇ ਆ ਜਾਣ ਦੀ ਵਜ੍ਹਾ ਨਾਲ ਉਹ ਅੜਕ ਕੇ ਡਿੱਗ ਗਏ। ਉਹਨਾਂ ਦੇ ਅੰਗੂਠੇ 'ਤੇ ਸੱਟ ਲੱਗ ਗਈ, ਜਿਸ ਦੀ ਵਜ੍ਹਾ ਨਾਲ ਖੂਨ ਨਿਕਲਣ ਲੱਗਿਆ। ਡਿੱਗਣ ਦੀ ਆਵਾਜ਼ ਸੁਣ ਕੇ ਆਸੇ-ਪਾਸੇ ਦੇ ਲੋਕ ਇਕੱਠੇ ਹੋ ਗਏ। ਇੱਕ ਵਿਅਕਤੀ ਆਇਆ ਤੇ ਰੇਸ਼ਮ ਜੀ ਦੇ ਪੈਰਾਂ 'ਚੋਂ ਜੁੱਤਾ ਲਾਹ ਕੇ ਉਸਦੇ ਜ਼ਖਮ ਨੂੰ ਦੇਖਣ ਲੱਗਿਆ। ਉਹ ਰਾਜਵੀਰ ਨੂੰ ਕਹਿੰਦਾ ਕਿ ਰਾਜਵੀਰ, ਤੇਰੇ ਪਿਤਾ ਜੀ ਦੇ ਇੰਨੇ ਛੋਟੇ ਬੂਟ ਪਾਈ ਫਿਰਦੇ ਆ, ਇਹਨਾਂ ਦੇ ਪੈਰਾਂ 'ਚ ਦੇਖ ਕਿੰਨੇ ਛਾਲੇ ਹੋਏ ਆ, ਅਜਿਹਾ ਲੱਗ ਰਿਹਾ ਕਿ ਇਹਨਾਂ ਨੇ ਆਪਣੇ ਨਾਪ ਤੋਂ 2 ਨੰਬਰ ਛੋਟੇ ਬੂਟ ਪਾ ਲਏ, ਕਿੰਨੇ ਟਾਈਟ ਆ ਤੇ ਪੈਰ ਵਿੱਚੋਂ ਵੀ ਨਹੀਂ ਠੀਕ ਤਰ੍ਹਾਂ ਚੱਲ ਰਹੇ, ਅੱਡੀ ਦੇ ਕੋਲ ਦਾ ਹਿੱਸਾ ਤਾਂ ਬਿਲਕੁਲ ਛਿੱਲਿਆ ਗਿਆ। ਤੂੰ ਬੂਟ ਦਵਾਉਂਦੇ ਵਕਤ ਆਪਣੇ ਪਿਤਾ ਜੀ ਦੇ ਕੋਲ ਨਹੀਂ ਸੀ? ਆਪਣੇ ਪਾਪਾ ਦੇ ਪੈਰਾਂ ਨੂੰ ਦੇਖਿਆ ਤਾਂ ਸੱਚਮੁੱਚ ਉਹਨਾਂ ਦੇ ਪੈਰ ਪੂਰੀ ਤਰ੍ਹਾਂ ਛਿੱਲੇ ਹੋਏ ਸੀ। ਜਿਸ ਅੰਗੂਠੇ ਨੂੰ ਸੱਟ ਲੱਗੀ ਸੀ ਉੱਥੋਂ ਬਹੁਤ ਖੂਨ ਨਿਕਲ ਰਿਹਾ ਸੀ। ਇਹ ਦੇਖ ਕੇ ਚਰਨੋ ਘਬਰਾ ਜਾਂਦੀ ਆ ਤੇ ਜਲਦੀ ਨਾਲ ਰਾਜਵੀਰ ਨੂੰ ਆਪਣੇ ਪਿਤਾ ਜੀ ਨੂੰ ਘਰ ਲਿਜਾਣ ਲਈ ਕਹਿੰਦੀ ਆ ਤਾਂ ਕਿ ਉਸ ਦੀ ਮਰ੍ਹਮ ਪੱਟੀ ਹੋ ਸਕੇ। ਰਾਜਵੀਰ ਆਪਣੇ ਪਿਤਾ ਜੀ ਨੂੰ ਘਰ ਲੈ ਆਉਂਦਾ ਤੇ ਅੱਜ ਰਾਜਵੀਰ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਉਸ ਨੂੰ ਆਪਣੇ ਆਪ 'ਤੇ ਗੁੱਸਾ ਆ ਰਿਹਾ ਕਿ ਉਸ ਦੇ ਪਿਤਾ ਜੀ ਨੇ ਉਸ ਦੇ ਲਈ ਕਿੰਨਾ ਕੁਝ ਕੀਤਾ, ਲੇਕਿਨ ਆਪਣੀ ਪਤਨੀ ਦੀ ਗੱਲ ਨੂੰ ਮੰਨ ਕੇ ਇੱਕ ਜੋੜੀ ਬੂਟਾਂ ਦੀ ਨਹੀਂ ਦਵਾਈ। ਮੇਰੇ ਪਿਤਾ ਜੀ ਇੰਨੇ ਦਿਨਾਂ ਤੋਂ ਛੋਟੇ ਬੂਟ ਪਾ ਰਹੇ ਸੀ, ਲੇਕਿਨ ਕੁਝ ਵੀ ਨਹੀਂ ਕਿਹਾ। ਮਾਂ ਵੀ ਪੂਰਾ ਪੂਰਾ ਦਿਨ ਰਸੋਈ 'ਚ ਕੰਮ ਕਰਦੀ ਆ, ਉਹ ਵੀ ਕਦੇ ਕੁਝ ਨਹੀਂ ਕਹਿੰਦੀ। ਮੈਂ ਦੇਖਿਆ ਕਿ ਹਰਜਿੰਦਰ ਘਰ ਵਿੱਚ ਗਿਣੇ ਚੁਣੇ ਕੰਮ ਹੀ ਕਰਦੀ ਆ, ਬਲਕਿ ਪੂਰਾ ਦਿਨ ਘਰ 'ਚ ਆਰਾਮ ਕਰਦੀ ਆ। ਨਾਲ ਹੀ ਦੇਖਿਆ ਤਾਂ ਹਰਜਿੰਦਰ ਬੜੇ ਹੀ ਚੈਨ ਨਾਲ ਸੌਂ ਰਹੀ ਸੀ, ਜਦ ਕਿ ਉਸ ਦੀ ਮਾਂ ਦੇ ਕਮਰੇ ਦੀ ਲਾਈਟ ਹਾਲੇ ਤੱਕ ਔਨ ਸੀ। ਆਪਣੀ ਮਾਂ ਦੇ ਕਮਰੇ ਦੀ ਲਾਈਟ ਔਨ ਦੇਖ ਕੇ ਉਹ ਵਿਹੜੇ 'ਚ ਆਇਆ ਤਾਂ ਦੇਖਿਆ ਕਿ ਪਾਪਾ ਤਾਂ ਸੌਂ ਗਏ ਸੀ, ਲੇਕਿਨ ਮਾਂ ਨਹੀਂ ਸੁੱਤੀ ਸੀ। ਉਹ ਲਗਾਤਾਰ ਪਾਪਾ ਨੂੰ ਦੇਖੀ ਜਾ ਰਹੀ ਸੀ ਤੇ ਉਸ ਦੀਆਂ ਅੱਖਾਂ ਵਿੱਚ ਹੰਝੂ ਸੀ। ਆਪਣੀ ਮਾਂ ਨੂੰ ਇਸ ਹਾਲਤ ਵਿੱਚ ਦੇਖ ਕੇ ਰਾਜਵੀਰ ਨੂੰ ਥੋੜ੍ਹਾ ਧੱਕਾ ਜਿਹਾ ਲੱਗਿਆ। ਉਸ ਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਮੇਰੇ ਹੀ ਘਰ ਵਿੱਚ ਮੇਰੇ ਮਾਂ-ਬਾਪ ਇੰਨੇ ਪਰਾਏ ਹੋ ਗਏ ਆ ਕਿ ਮੈਨੂੰ ਉਹਨਾਂ ਦੀ ਦੁੱਖ ਤਕਲੀਫ ਵੀ ਨਹੀਂ ਦਿਖ ਰਹੀ, ਨਾ ਹੀ ਉਹ ਮੈਨੂੰ ਦੱਸ ਰਹੇ ਆ। ਮਾਂ ਅੱਧੀ ਰਾਤ ਨੂੰ ਕਮਰੇ ਵਿੱਚ ਇਕੱਲੀ ਬੈਠ ਕੇ ਰੋ ਰਹੀ ਆ, ਲੇਕਿਨ ਮੈਨੂੰ ਨਹੀਂ ਕੁਝ ਕਹਿ ਰਹੀ। ਰਾਜਵੀਰ ਰਸੋਈ 'ਚ ਗਿਆ ਤੇ ਆਪਣੇ ਮਾਤਾ-ਪਿਤਾ ਦੇ ਲਈ ਉਸਨੇ ਚਾਹ ਬਣਾਈ। 3 ਕੱਪ ਚਾਹ ਲੈ ਕੇ ਉਹ ਕਮਰੇ ਦੇ ਵਿੱਚ ਆਇਆ। ਆਪਣੇ ਬੇਟੇ ਨੂੰ ਦੇਖ ਕੇ ਚਰਨੋ ਇੱਕਦਮ ਘਬਰਾ ਗਈ ਕਿ ਬੇਟਾ, ਤੂੰ ਇੰਨਾ ਟਾਈਮ ਹੋ ਗਿਆ ਸੁੱਤਾ ਕਿਉਂ ਨਹੀਂ, ਚਾਹ ਕਿਉਂ ਬਣਾ ਕੇ ਲੈ ਆਇਆ? ਮੈਨੂੰ ਕਹਿ ਦਿੰਦਾ, ਮੈਂ ਬਣਾ ਦਿੰਦੀ। ਆਪਣੀ ਮਾਂ ਨੂੰ ਅਜਿਹਾ ਹੜਬੜਾਉਂਦੇ ਹੋਏ ਦੇਖ ਕੇ ਰਾਜਵੀਰ ਨੂੰ ਸਮਝ 'ਚ ਆਇਆ ਕਿ ਇਹ ਹੜਬੜਾਹਟ ਹਰਜਿੰਦਰ ਦੀ ਵਜ੍ਹਾ ਨਾਲ ਆ, ਕਿਉਂਕਿ ਹਰਜਿੰਦਰ ਨੇ ਮਾਂ ਨੂੰ ਘਰ ਦੇ ਕੰਮਾਂ 'ਚ ਇਸ ਤਰ੍ਹਾਂ ਨਾਲ ਉਲਝਾ ਕੇ ਰੱਖਿਆ ਕਿ ਜੇ ਅੱਧੀ ਰਾਤ ਨੂੰ ਵੀ ਕੋਈ ਕੰਮ ਪੈ ਜਾਵੇ ਤਾਂ ਮਾਂ ਨੂੰ ਹੀ ਯਾਦ ਕਰਦੀ ਆ ਅਤੇ ਮਾਂ ਕਦੇ ਵੀ ਕੰਮ ਤੋਂ ਮਨ੍ਹਾ ਨਹੀਂ ਕਰਦੀ। ਅਤੇ ਸ਼ਾਇਦ ਇਸ ਲਈ ਅੱਜ ਮੈਂ ਰਾਤ ਨੂੰ ਚਾਹ ਬਣਾਈ ਆ ਤਾਂ ਮਾਂ ਨੂੰ ਲੱਗਿਆ ਕਿ ਮੈਂ ਚਾਹ ਕਿਉਂ ਨਹੀਂ ਬਣਾਈ, ਅਜਿਹਾ ਨਾ ਹੋਵੇ ਕਿ ਬਹੂ ਨਾਰਾਜ਼ ਹੋ ਜਾਵੇ ਕਿ ਤੂੰ ਚਾਹ ਕਿਉਂ ਨਹੀਂ ਬਣਾਈ। ਲੇਕਿਨ ਚਾਹ ਦੀ ਪਲੇਟ ਨੂੰ ਇੱਕ ਪਾਸੇ ਰੱਖ ਕੇ ਭੱਜ ਕੇ ਆਪਣੀ ਮਾਂ ਨੂੰ ਗਲ ਨਾਲ ਲਾ ਲੈਂਦਾ ਤੇ ਉੱਚੀ ਉੱਚੀ ਰੋਣ ਲੱਗਦਾ। ਚਰਨੋ ਜੀ ਘਬਰਾ ਗਈ ਤੇ ਬੋਲੀ, ਕੀ ਹੋਇਆ ਬੇਟਾ, ਤੂੰ ਇਸ ਤਰ੍ਹਾਂ ਕਿਉਂ ਰੋ ਰਿਹਾ? ਮਾਂ, ਮੈਨੂੰ ਮਾਫ਼ ਕਰ ਦੇ, ਇੱਕ ਹੀ ਘਰ ਵਿੱਚ ਰਹਿੰਦੇ ਹੋਏ ਮੈਂ ਤੁਹਾਡੀ ਦੁੱਖ ਤਕਲੀਫ ਕਿਵੇਂ ਨਹੀਂ ਸਮਝ ਪਾਇਆ। ਮੈਂ ਇਹ ਕਿਉਂ ਨਹੀਂ ਸਮਝ ਪਾਇਆ ਕਿ ਤੁਸੀਂ ਮੇਰੇ ਲਈ ਇੰਨਾ ਕੁਝ ਕੀਤਾ, ਲੇਕਿਨ ਮੇਰੇ ਕੋਲ ਇੰਨਾ ਸਮਾਂ ਹੀ ਨਹੀਂ ਕਿ ਮੈਂ ਤੁਹਾਡੀਆਂ ਜ਼ਰੂਰਤਾਂ ਨੂੰ ਪੂਰਾ ਕਰ ਸਕਾਂ। ਪਿੰਡ ਦੇ ਘਰ ਜ਼ਮੀਨ ਵੇਚ ਕੇ ਤੁਹਾਨੂੰ ਆਪਣੇ ਕੋਲ ਬੁਲਾ ਲਿਆ, ਸਾਰੇ ਪੈਸੇ ਲੈ ਲਏ, ਤੁਹਾਡੇ ਕੋਲ ਪੈਸੇ ਦਾ ਕੋਈ ਜ਼ਰੀਆ ਵੀ ਨਹੀਂ ਛੱਡਿਆ। ਮੈਨੂੰ ਮਾਫ਼ ਕਰ ਦਿਓ, ਮੈਥੋਂ ਅਣਜਾਣੇ ਵਿੱਚ ਬਹੁਤ ਵੱਡੀ ਗਲਤੀ ਹੋ ਗਈ। ਤੁਸੀਂ ਦੋਨਾਂ ਨੂੰ ਆਪਣੇ ਕੋਲ ਬੁਲਾ ਲਿਆ, ਲੇਕਿਨ ਮੈਂ ਆਪਣਾ ਫਰਜ਼ ਪੂਰਾ ਨਹੀਂ ਕਰ ਪਾਇਆ। ਮੈਂ ਦੇਖਦਾ ਹਾਂ ਤਾਂ ਹੁਣ ਸਮਝ ਆਉਂਦਾ ਕਿ ਜਿਸ ਦਿਨ ਤੋਂ ਤੁਸੀਂ ਇੱਥੇ ਆਏ ਹੋ, ਮੈਂ ਤੁਹਾਡੇ ਨਾਲ ਚੰਗੀ ਤਰ੍ਹਾਂ ਗੱਲ ਵੀ ਨਹੀਂ ਕਰ ਪਾਉਂਦਾ। ਮਾਂ ਪੂਰਾ ਦਿਨ ਰਸੋਈ ਵਿੱਚ ਲੱਗੀ ਰਹਿੰਦੀ ਆ, ਲੇਕਿਨ ਹੁਣ ਮੈਂ ਇਹ ਸਭ ਠੀਕ ਕਰ ਦਿਊਂਗਾ, ਤੁਸੀਂ ਚਿੰਤਾ ਨਾ ਕਰੋ। ਮਾਂ ਨੇ ਆਪਣੇ ਬੇਟੇ ਦੀਆਂ ਗੱਲਾਂ ਸੁਣ ਕੇ ਚਰਨੋ ਦੀਆਂ ਅੱਖਾਂ ਵਿੱਚ ਹੰਝੂ ਨਿਕਲ ਗਏ, ਕਿਉਂਕਿ ਇੰਨੇ ਦਿਨਾਂ ਬਾਅਦ ਬੇਟੇ ਨੇ ਇੰਨੇ ਆਪਣੇਪਣ ਨਾਲ ਗੱਲ ਕੀਤੀ ਸੀ।
ਚਰਨੋ ਜੀ ਦੇ ਮਨ ਦਾ ਗੁਬਾਰ ਆਪਣੇ ਬੇਟੇ ਦੇ ਸਾਹਮਣੇ ਨਿਕਲ ਜਾਂਦਾ ਤੇ ਉਹ ਉੱਚੀ ਉੱਚੀ ਰੋਣ ਲੱਗਦੀ ਆ। ਮਨ ਦਾ ਗੁਬਾਰ ਜੇ ਹੰਝੂਆਂ ਰਾਹੀਂ ਨਿਕਲ ਜਾਵੇ ਤਾਂ ਦਿਲ ਹਲਕਾ ਹੋ ਜਾਂਦਾ। ਅੱਜ ਬੇਟੇ ਨੇ ਦੁੱਖ ਦੀ ਰਗ ਉੱਤੇ ਹੱਥ ਰੱਖ ਦਿੱਤਾ ਤਾਂ ਚਰਨੋ ਜੀ ਆਪਣੇ ਹੰਝੂ ਰੋਕ ਨਾ ਪਾਈ। ਅੱਜ ਮਾਂ ਬੇਟੇ ਦਾ ਅਜਿਹਾ ਮਿਲਣ ਹੋਇਆ ਕਿ ਉਹਨਾਂ ਦੇ ਮਿਲਣ ਨੂੰ ਦੇਖ ਕੇ ਕੋਲ ਹੀ ਸੁੱਤੇ ਪਏ ਰੇਸ਼ਮ ਜੀ ਵੀ ਜਾਗ ਗਏ। ਕਿਤੇ ਨਾ ਕਿਤੇ ਉਹਨਾਂ ਨੂੰ ਵੀ ਮਾਂ ਬੇਟੇ ਦੀਆਂ ਗੱਲਾਂ ਸੁਣਾਈ ਦੇ ਰਹੀਆਂ ਸੀ। ਉਹਨਾਂ ਦੀਆਂ ਵੀ ਅੱਖਾਂ 'ਚ ਹੰਝੂ ਸੀ, ਲੇਕਿਨ ਉਹ ਕੁਝ ਨਹੀਂ ਬੋਲੇ। ਮਾਂ ਬੇਟੇ ਦੇ ਵਿੱਚ ਕੁਝ ਵੀ ਬੋਲਣਾ ਜ਼ਰੂਰੀ ਨਹੀਂ ਸਮਝਿਆ। ਬੇਟਾ ਸਮਝ ਗਿਆ, ਇੰਨਾ ਹੀ ਬਹੁਤ ਆ। ਰਾਜਵੀਰ ਆਪਣੇ ਮਾਤਾ ਪਿਤਾ ਨੂੰ ਕੁਝ ਸਮਝਾਉਂਦਾ ਹੈ ਤੇ ਉਸ ਤੋਂ ਬਾਅਦ ਆਪਣੇ ਕਮਰੇ ਵਿੱਚ ਸੌਣ ਦੇ ਲਈ ਚਲਾ ਜਾਂਦਾ। ਸਵੇਰੇ ਸਵੇਰੇ ਹਰਜਿੰਦਰ ਜਦੋਂ ਸੌਂ ਕੇ ਉੱਠੀ ਤਾਂ ਉਸਨੇ ਦੇਖਿਆ ਕਿ ਰਸੋਈ ਵਿੱਚ ਮਾਂ ਜੀ ਹਾਲੇ ਤੱਕ ਨਹੀਂ ਆਈ। ਉਸਦੇ ਅਤੇ ਰਾਜਵੀਰ ਦੇ ਆਫਿਸ ਜਾਣ ਦਾ ਸਮਾਂ ਹੋ ਗਿਆ। ਬੜਬੜਾਉਂਦੀ ਹੋਈ ਚਰਨੋ ਜੀ ਦੇ ਕਮਰੇ 'ਚ ਆਉਂਦੀ ਆ ਤੇ ਕਹਿੰਦੀ ਆ ਕਿ ਮਾਂ ਜੀ ਉੱਠੋ, ਹਾਲੇ ਤੱਕ ਸੌਂ ਰਹੇ ਹੋ, ਜਲਦੀ ਨਾਲ ਰਸੋਈ ਵਿੱਚ ਜਾ ਕੇ ਮੇਰਾ ਤੇ ਰਾਜਵੀਰ ਦਾ ਟਿਫਨ ਤਿਆਰ ਕਰੋ, ਨਹੀਂ ਤਾਂ ਸਾਨੂੰ ਜਾਣ 'ਚ ਲੇਟ ਹੋ ਜਾਵੇਗਾ। ਤਾਂ ਪਿੱਛੋਂ ਰਾਜਵੀਰ ਆਉਂਦਾ ਹੈ ਤੇ ਕਹਿੰਦਾ ਕਿ ਹਰਜਿੰਦਰ, ਮਾਂ ਟਿਫਨ ਨਹੀਂ ਬਣਾਏਗੀ। ਇੱਕ ਤਾਂ ਪਾਪਾ ਦੀ ਤਬੀਅਤ ਠੀਕ ਨਹੀਂ, ਮਾਂ ਪੂਰੀ ਰਾਤ ਚੰਗੀ ਤਰ੍ਹਾਂ ਸੁੱਤੀ ਨਹੀਂ, ਤੈਨੂੰ ਉਹਨਾਂ ਦੀ ਹਾਲਤ ਨਹੀਂ ਦਿਖਦੀ? ਉਹ ਹੁਣ ਆਪਣਾ ਟਿਫਨ ਨਹੀਂ ਬਣਾਏਗੀ, ਤੈਨੂੰ ਖੁਦ ਹੀ ਮੇਰਾ ਤੇ ਆਪਣਾ ਟਿਫਨ ਬਣਾਉਣਾ ਪਵੇਗਾ, ਨਾਲ ਹੀ ਮਾਂ ਦਾ ਤੇ ਪਾਪਾ ਦਾ ਖਾਣਾ ਵੀ ਬਣਾ ਕੇ ਰੱਖ ਜਾਵੀਂ। ਕੀ ਫਾਲਤੂ ਦੀ ਬਕਵਾਸ ਕਰ ਰਹੇ ਹੋ ਰਾਜਵੀਰ? ਮੈਂ ਇੰਨੀ ਸਵੇਰੇ ਸਵੇਰੇ ਉੱਠ ਕੇ ਟਿਫਨ ਬਣਾਵਾਂਗੀ ਤੇ ਇੰਨਾ ਲੋਕਾਂ ਦੇ ਲਈ ਖਾਣਾ ਵੀ ਬਣਾ ਕੇ ਜਾਵਾਂਗੀ, ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਜਲਦੀ ਨਾਲ ਮਾਂ ਜੀ ਨੂੰ ਕਹੋ ਕਿ ਰਸੋਈ ਵਿੱਚ ਆ ਜਾਵੇ, ਘਰ 'ਚ ਖਾਣਾ ਬਣਾਉਣਾ ਹੀ ਨਹੀਂ ਹੁੰਦਾ, ਹੋਰ ਵੀ ਬਹੁਤ ਸਾਰੇ ਕੰਮ ਹੁੰਦੇ ਆ। ਮੈਂ ਉਹੀ ਤਾਂ ਕਹਿ ਰਿਹਾ ਹਰਜਿੰਦਰ, ਘਰ ਵਿੱਚ ਬਹੁਤ ਸਾਰੇ ਕੰਮ ਹੁੰਦੇ ਆ ਜਿਸ ਨੂੰ ਤੂੰ ਮਾਂ ਤੋਂ ਕਰਵਾ ਰਹੀ ਆ, ਜਿਸ ਦਾ ਅਹਿਸਾਨ ਵੀ ਨਹੀਂ ਮੰਨਦੀ। ਮਾਂ ਤੇਰਾ ਤੇ ਮੇਰਾ ਟਿਫਨ ਤਿਆਰ ਕਰਕੇ ਦਿੰਦੀ ਆ, ਆਪਣੀ ਜਾਣ ਦੇ ਬਾਅਦ ਪੂਰਾ ਘਰ ਫੈਲਿਆ ਪਿਆ ਹੁੰਦਾ, ਉਸ ਨੂੰ ਸੰਭਾਲਦੀ ਆ, ਲੇਕਿਨ ਹੁਣ ਮਾਂ ਨਹੀਂ ਕਰੇਗੀ ਘਰ ਦੇ ਕੰਮ। ਜਾਂ ਤਾਂ ਘਰ ਦੇ ਕੰਮ ਤੂੰ ਕਰ ਜਾਂ ਕੋਈ ਨੌਕਰਾਣੀ ਰੱਖ ਲਾ ਜੋ ਘਰ ਦੀ ਸਾਫ਼ ਸਫਾਈ ਕਰੇਗੀ, ਬਰਤਨ ਧੋਵੇਗੀ, ਖਾਣਾ ਬਣਾਵੇਗੀ। ਥੋੜ੍ਹੀ ਬਹੁਤ ਜੋ ਕੰਮ ਹੋਵੇਗਾ ਉਹ ਬਾਅਦ 'ਚ ਮਾਂ ਦੇਖ ਲਵੇਗੀ, ਲੇਕਿਨ ਜੋ ਤੇਰੇ ਕੰਮ ਆ ਖਾਣਾ ਬਣਾਉਣਾ, ਉਹ ਤੈਨੂੰ ਹੀ ਕਰਨੇ ਪੈਣੇ ਆ। ਕਦੇ ਜ਼ਰੂਰੀ ਹੋਇਆ ਜਾਂ ਕੋਈ ਦਿੱਕਤ ਹੋਈ ਤਾਂ ਮਾਂ ਖਾਣਾ ਬਣਾ ਲਵੇਗੀ, ਲੇਕਿਨ ਨਾਰਮਲੀ ਤੂੰ ਹੀ ਖਾਣਾ ਬਣਾਵੇਂਗੀ। ਰਾਜਵੀਰ ਦੀਆਂ ਗੱਲਾਂ ਸੁਣ ਕੇ ਪੈਰ ਪਟਕਦੀ ਹੋਈ ਹਰਜਿੰਦਰ ਰਸੋਈ ਵਿੱਚ ਗਈ ਤੇ ਬਰਤਨ ਖੜਕਾ ਖੜਕਾ ਕੇ ਖਾਣਾ ਬਣਾਉਣ ਲੱਗੀ। ਚਰਨੋ ਆਪਣੇ ਬਹੂ ਦੇ ਰੂਪ ਨੂੰ ਦੇਖ ਕੇ ਥੋੜ੍ਹਾ ਡਰ ਜਿਹੀ ਗਈ, ਲੇਕਿਨ ਰਾਜਵੀਰ ਉਹਨਾਂ ਨੂੰ ਤਸੱਲੀ ਦਿੰਦਾ ਹੈ ਕਿ ਤੁਸੀਂ ਚਿੰਤਾ ਨਾ ਕਰੋ, ਮੈਂ ਸਭ ਠੀਕ ਕਰ ਦਿਊਂਗਾ। ਰਸੋਈ ਵਿੱਚ ਹਰਜਿੰਦਰ ਜਿਵੇਂ ਤਿਵੇਂ ਕਰਕੇ ਖਾਣਾ ਬਣਾਉਂਦੀ ਆ ਤੇ ਤਿਆਰ ਹੋ ਕੇ ਸਕੂਲ ਜਾਣ ਦੇ ਲਈ ਕਮਰੇ ਤੋਂ ਨਿਕਲਦੀ ਆ ਤਾਂ ਵਿਹੜੇ ਵਿੱਚ ਬੈਠੇ ਹੋਏ ਰਾਜਵੀਰ ਨੂੰ ਕਹਿੰਦੀ ਆ ਕਿ ਅੱਜ ਤੁਸੀਂ ਆਫਿਸ ਨਹੀਂ ਜਾਣਾ, ਹਾਲੇ ਤੱਕ ਤਿਆਰ ਨਹੀਂ ਹੋਏ? ਤਾਂ ਉਸਨੇ ਕਿਹਾ ਕਿ ਨਹੀਂ, ਅੱਜ ਮੈਂ ਆਫਿਸ ਤੋਂ ਛੁੱਟੀ ਲਈ ਆ, ਅੱਜ ਕੋਈ ਜ਼ਰੂਰੀ ਕੰਮ ਆ, ਇਸ ਲਈ ਮੈਂ ਆਫਿਸ ਨਹੀਂ ਜਾ ਰਿਹਾ। ਇਸ ਤੋਂ ਜ਼ਿਆਦਾ ਰਾਜਵੀਰ ਹਰਜਿੰਦਰ ਨੂੰ ਕੁਝ ਵੀ ਨਹੀਂ ਕਹਿੰਦਾ।
ਹਰਜਿੰਦਰ ਜਲਦੀ ਨਾਲ ਜਲਦੀ ਨਾਲ, ਵੈਸੇ ਵੀ ਅੱਜ ਉਹ ਖੁਦ ਖਾਣਾ ਬਣਾਉਣ ਦੀ ਵਜ੍ਹਾ ਨਾਲ ਲੇਟ ਹੋ ਰਹੀ ਸੀ, ਜ਼ਿਆਦਾ ਗੱਲ ਨਾ ਕਰਦੇ ਹੋਏ ਉੱਥੋਂ ਆਪਣਾ ਟਿਫਨ ਚੁੱਕ ਕੇ ਜਲਦਬਾਜ਼ੀ ਵਿੱਚ ਸਕੂਲ ਦੇ ਲਈ ਨਿਕਲ ਗਈ। ਜਦੋਂ ਸ਼ਾਮ ਨੂੰ ਵਾਪਸ ਆਈ ਤਾਂ ਦੇਖਿਆ ਕਿ ਘਰ ਵਿੱਚ ਨਾ ਤਾਂ ਰਾਜਵੀਰ ਸੀ ਤੇ ਨਾ ਹੀ ਉਸਦੇ ਮਾਤਾ-ਪਿਤਾ। ਘਰ ਦੇ ਬਾਹਰ ਤਾਲਾ ਲੱਗਿਆ ਹੋਇਆ ਸੀ। ਇਹ ਦੇਖ ਕੇ ਹਰਜਿੰਦਰ ਰਾਜਵੀਰ ਨੂੰ ਫੋਨ ਕਰਦੀ ਆ ਕਿ ਤੁਸੀਂ ਸਭ ਕਿੱਥੇ ਚਲੇ ਗਏ ਸੀ, ਹਾਲੇ ਤੱਕ ਵਾਪਸ ਨਹੀਂ ਆਏ। ਰਾਜਵੀਰ ਕਹਿੰਦਾ ਕਿ ਹਾਂ, ਮੈਨੂੰ ਪਤਾ ਕਿ ਤੂੰ ਇਸ ਸਮੇਂ ਵਾਪਸ ਆਉਣੀ ਆ, ਇਸ ਲਈ ਘਰ ਦੀ ਦੂਜੀ ਚਾਬੀ ਸੁਬਾਹ ਹੀ ਤੇਰੇ ਪਰਸ 'ਚ ਰੱਖ ਦਿੱਤੀ ਸੀ, ਤੂੰ ਇੱਕ ਵਾਰ ਪਰਸ ਵਿੱਚ ਦੇਖ, ਚਾਬੀ ਤੇਰੇ ਕੋਲ ਹੀ ਆ। ਹਰਜਿੰਦਰ ਪਰਸ ਖੋਲ੍ਹਦੀ ਆ ਤਾਂ ਸੱਚਮੁੱਚ ਉਸਦੇ ਪਰਸ ਦੀ ਜੇਬ ਵਿੱਚ ਇੱਕ ਦੂਜੀ ਚਾਬੀ ਰੱਖੀ ਹੁੰਦੀ ਆ। ਫੋਨ ਉੱਤੇ ਗੱਲ ਕਰਦੇ ਕਰਦੇ ਹਰਜਿੰਦਰ ਘਰ ਦੇ ਅੰਦਰ ਆ ਗਈ ਤੇ ਕਹਿੰਦੀ ਕਿ ਆਖਰ ਤੁਸੀਂ ਕਿੱਥੇ ਗਏ ਹੋ, ਇਹ ਤਾਂ ਦੱਸ ਦਿੰਦੇ। ਕੁਝ ਨਹੀਂ, ਆ ਕੇ ਦੱਸਦੇ ਆਂ, ਕੋਈ ਜ਼ਰੂਰੀ ਕੰਮ ਸੀ ਇਸ ਲਈ ਆਇਆ ਸੀ। ਇਸ ਦੇ ਬਾਅਦ ਰਾਜਵੀਰ ਫੋਨ ਕੱਟ ਦਿੰਦਾ ਤੇ ਇੱਧਰ ਹਰਜਿੰਦਰ ਨੂੰ ਰੋਜ਼ ਹੀ ਆਫਿਸ ਵਿੱਚ ਆਉਣ ਤੋਂ ਬਾਅਦ ਚਰਨ ਕੌਰ ਚਾਹ ਬਣਾ ਕੇ ਰੱਖਦੀ ਸੀ, ਲੇਕਿਨ ਅੱਜ ਉਹ ਘਰ ਵਿੱਚ ਨਹੀਂ ਸੀ, ਖੁਦ ਚਾਹ ਬਣਾਉਣੀ ਪਈ, ਸੁਬਾਹ ਵੀ ਖਾਣਾ ਬਣਾਉਣਾ ਪਿਆ, ਇਸ ਲਈ ਅੱਜ ਬਹੁਤ ਜ਼ਿਆਦਾ ਚਿੜਚਿੜੀ ਹੋ ਰਹੀ ਸੀ। ਲੱਗ ਰਿਹਾ ਸੀ ਕਿ ਕਦੋਂ ਚਰਨੋ ਜੀ ਆਵੇ ਅਤੇ ਉਹ ਉਹਨਾਂ ਤੇ ਗੁੱਸਾ ਕਰੇ। 2 ਘੰਟੇ ਬਾਅਦ ਰਾਜਵੀਰ ਆਪਣੇ ਮਾਤਾ-ਪਿਤਾ ਨੂੰ ਘਰ ਲੈ ਆਇਆ ਤੇ ਹਰਜਿੰਦਰ ਚਰਨੋ ਜੀ ਉੱਤੇ ਚਿੱਲਾਉਂਦੇ ਹੋਏ ਕਹਿੰਦੀ ਕਿ ਕਿੱਥੇ ਗਈ ਸੀ, ਅਜਿਹਾ ਕਿਹੜਾ ਕੰਮ ਸੀ ਜਿੱਥੇ ਤੁਸੀਂ ਚਲੇ ਗਏ, ਤੁਹਾਨੂੰ ਪਤਾ ਏ ਨਾ ਮੈਂ ਆਫਿਸ ਵਿੱਚ ਇੰਨੀ ਥੱਕ ਕੇ ਆਉਂਦੀ ਹਾਂ, ਮੈਨੂੰ ਹੀ ਆ ਕੇ ਚਾਹ ਬਣਾਉਣੀ ਪਈ। ਚਰਨੋ ਜੀ ਕਹਿੰਦੀ ਆ ਕਿ ਬੇਟਾ, ਤੈਨੂੰ ਤਾਂ ਪਤਾ ਤੇਰੇ ਪਾਪਾ ਜੀ ਦੇ ਪੈਰ ਤੇ ਕੱਲ੍ਹ ਸੱਟ ਲੱਗ ਗਈ ਸੀ, ਉਸ ਨੂੰ ਦਿਖਾਉਣ ਦੇ ਲਈ ਡਾਕਟਰ ਦੇ ਕੋਲ ਗਏ ਸੀ, ਡਾਕਟਰ ਨੇ ਪੱਟੀ ਕਰ ਦਿੱਤੀ ਆ। ਤੇ ਹਰਜਿੰਦਰ ਕਹਿੰਦੀ ਕਿ ਤੁਹਾਨੂੰ ਜਾਣ ਦੀ ਕੀ ਜ਼ਰੂਰਤ ਸੀ, ਰਾਜਵੀਰ ਲੈ ਜਾਂਦਾ, ਤੂੰ ਉੱਧਰ ਜਾ ਕੇ ਕੀ ਕਰ ਲਿਆ, ਪੱਟੀ ਡਾਕਟਰ ਨੇ ਕਰ ਦਿੱਤੀ, ਹੁਣ ਚੱਲ ਰਸੋਈ 'ਚ ਜਾ ਕੇ ਸ਼ਾਮ ਦਾ ਖਾਣਾ ਬਣਾਓ, ਮੈਂ ਬਹੁਤ ਥੱਕ ਗਈ ਹਾਂ, ਆਪਣੇ ਕਮਰੇ ਵਿੱਚ ਆਰਾਮ ਕਰਨ ਦੇ ਲਈ ਜਾ ਰਹੀ ਹਾਂ। ਆਪਣੀ ਪਤਨੀ ਨੂੰ ਮਾਂ ਉੱਤੇ ਇਸ ਤਰ੍ਹਾਂ ਚਿੱਲਾਉਂਦੇ ਹੋਏ ਦੇਖ ਰਾਜਵੀਰ ਨੂੰ ਬਹੁਤ ਗੁੱਸਾ ਆਉਂਦਾ ਤੇ ਉਹ ਘੂਰਦੇ ਹੋਏ ਕਹਿੰਦਾ ਕਿ ਹੁਣ ਬੱਸ ਹਰਜਿੰਦਰ, ਬਹੁਤ ਹੋ ਗਿਆ, ਹੁਣ ਤੂੰ ਮੇਰੀ ਮਾਂ ਨੂੰ ਕੁਝ ਵੀ ਨਹੀਂ ਕਹੇਂਗੀ, ਤੇਰੇ ਲਈ ਚੰਗਾ ਹੀ ਹੋਵੇਗਾ। ਕੀ ਕੀਤਾ ਏ ਮੇਰੀ ਮਾਂ ਨੇ ਜੋ ਤੂੰ ਉਹਨਾਂ ਉੱਤੇ ਇੰਨਾ ਚਿੱਲਾ ਰਹੀ ਆਂ, ਤੂੰ ਆਪਣੇ ਲਈ ਚਾਹ ਹੀ ਤਾਂ ਬਣਾਈ ਆ, ਕਿਸੇ ਹੋਰ ਲਈ ਤਾਂ ਨਹੀਂ ਬਣਾਈ, ਚਾਹ ਬਣਾ ਕੇ ਪੀ ਲਈ ਤਾਂ ਕਿਹੜਾ ਕਿਸੇ ਤੇ ਕੋਈ ਅਹਿਸਾਨ ਕਰ ਦਿੱਤਾ, ਹੁਣ ਤੈਨੂੰ ਆਪਣੇ ਕੰਮ ਖੁਦ ਕਰਨ ਦੀ ਆਦਤ ਪਾਉਣੀ ਪਵੇਗੀ, ਮੇਰੀ ਮਾਂ ਤੇਰੇ ਕੋਈ ਕੰਮ ਨਹੀਂ ਕਰੇਗੀ। ਹਰਜਿੰਦਰ ਰਾਜਵੀਰ ਦਾ ਮੂੰਹ ਦੇਖਦੀ ਆ, ਲੇਕਿਨ ਹਾਲੇ ਹੁਣੇ-ਹੁਣੇ ਉਹ ਘਰ ਤੋਂ ਬਾਹਰੋਂ ਆਇਆ, ਉਸਦੇ ਹੱਥ ਵਿੱਚ ਕੁਝ ਪੈਕਟ ਸੀ ਤੇ ਆਪਣੇ ਹੱਥ ਵਿੱਚ ਲਏ ਹੋਏ ਪੈਕਟਾਂ ਨੂੰ ਖੋਲ੍ਹ ਕੇ ਉਹ ਚਮਚਮਾਉਂਦੇ ਹੋਏ ਬੂਟ ਕੱਢੇ ਅਤੇ ਆਪਣੇ ਪਾਪਾ ਨੂੰ ਪਹਿਨਾਉਂਦੇ ਹੋਏ ਕਿਹਾ ਕਿ ਦੇਖੋ ਪਾਪਾ, ਇਹ ਬੂਟ ਹੁਣ ਤੁਹਾਡੇ ਨਾਪ ਦੇ ਆਏ ਆ, ਇਹ ਤੁਹਾਡੇ ਪੈਰਾਂ ਨੂੰ ਸਹੀ ਰੱਖਣਗੇ।
ਮੈਂ ਇੱਕ ਜੋੜੀ ਨਹੀਂ ਬਲਕਿ ਤਿੰਨ ਚਾਰ ਜੋੜੇ ਲਿਆਇਆ ਤੁਹਾਡੇ ਲਈ, ਇੱਕ ਸਪੋਰਟਸ ਬੂਟ ਵੀ ਆ ਤਾਂ ਕਿ ਘੁੰਮਣ ਦੇ ਲਈ ਤੁਹਾਨੂੰ ਆਰਾਮਦਾਇਕ ਰਹਿਣ ਅਤੇ ਦੂਜਾ ਕਿਤੇ ਆਉਣ ਜਾਣ ਦੇ ਲਈ ਹਨ। ਮਾਂ, ਤੁਹਾਡੇ ਲਈ ਵੀ ਮੈਂ ਦੋ ਜੋੜੀ ਬੂਟਾਂ ਦੇ ਅਤੇ ਕੱਪੜੇ ਲਿਆਇਆ ਹਾਂ। ਪਾਪਾ ਦੇ ਬੂਟ ਅਤੇ ਮਾਂ ਦੇ ਕੱਪੜੇ ਦੇਖ ਕੇ ਹਰਜਿੰਦਰ ਦੇ ਹੋਸ਼ ਉੱਡ ਜਾਂਦੇ ਆ ਤੇ ਚਿੱਲਾਉਂਦੀ ਹੋਈ ਰਾਜਵੀਰ ਨੂੰ ਕਹਿੰਦੀ ਆ ਕਿ ਤੁਸੀਂ ਇਹਨਾਂ ਨੂੰ ਡਾਕਟਰ ਦੇ ਦਿਖਾਉਣ ਜਾਣਾ ਸੀ ਤਾਂ ਉਹਨਾਂ ਨੂੰ ਦਿਖਾ ਲਿਆਉਂਦੇ, ਇੰਨੀ ਸ਼ਾਪਿੰਗ ਕਰਵਾਉਣ ਦੀ ਕੀ ਜ਼ਰੂਰਤ ਸੀ? ਬੂਟਾਂ ਦੀ ਜ਼ਰੂਰਤ ਸੀ ਤਾਂ ਤੁਹਾਡੇ ਪੁਰਾਣੇ ਬੂਟ ਪਏ ਸੀ, ਮਾਂ ਦੇ ਦਿੱਤੇ ਸੀ, ਮੈਂ ਦੇ ਦਿੱਤੇ ਸੀ, ਮੇਰੀਆਂ ਪੁਰਾਣੇ ਸੂਟ ਪਏ ਸੀ, ਮਾਂ ਨੂੰ ਮੈਂ ਦੇ ਦਿੰਦੀ, ਉਹ ਇਹਨਾਂ ਨੂੰ ਖੁੱਲ੍ਹੇ ਕਰਕੇ ਪਾ ਲੈਂਦੀ, ਨਵੇਂ ਸੂਟ ਖਰੀਦਣ ਦੀ ਕੀ ਜ਼ਰੂਰਤ ਸੀ? ਤਾਂ ਰਾਜਵੀਰ ਨੇ ਅੱਗੋਂ ਕਿਹਾ ਕਿ ਹਰਜਿੰਦਰ, ਬੱਸ, ਇਸ ਦੇ ਅੱਗੇ ਇੱਕ ਸ਼ਬਦ ਵੀ ਨਾ ਬੋਲੀਂ, ਵਰਨਾ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਮੇਰੇ ਮਾਂ ਪਾਪਾ ਨਾ ਹੀ ਪੁਰਾਣੇ ਕੱਪੜੇ ਪਾਉਣਗੇ ਤੇ ਨਾ ਹੀ ਪੁਰਾਣੇ ਬੂਟ। ਉਹਨਾਂ ਦਾ ਬੇਟਾ ਕਮਾਉਣ ਵਾਲਾ, ਤੈਨੂੰ ਜਿਸ ਚੀਜ਼ ਦੀ ਜ਼ਰੂਰਤ ਹੈ ਮੈਂ ਲਿਆ ਕੇ ਦੇਵਾਂਗਾ। ਮੈਂ ਤੇਰੇ ਪੈਸੇ ਨਹੀਂ ਮੰਗ ਰਿਹਾ। ਮੈਂ ਆਪਣੀ ਤਨਖਾਹ ਵਿੱਚੋਂ ਆਪਣੇ ਮਾਤਾ ਪਿਤਾ ਦੀਆਂ ਜ਼ਰੂਰਤਾਂ ਨੂੰ ਪੂਰਾ ਨਹੀਂ ਕਰ ਸਕਦਾ। ਜੇ ਤੈਨੂੰ ਮੇਰੇ ਮਾਤਾ ਪਿਤਾ ਤੋਂ ਇੰਨੀ ਹੀ ਤਕਲੀਫ ਆ ਤਾਂ ਤੈਨੂੰ ਇੱਥੇ ਰਹਿਣਾ ਹੀ ਨਹੀਂ ਚਾਹੀਦਾ, ਤੂੰ ਇੱਥੋਂ ਜਾ ਸਕਦੀ ਆਂ, ਮੈਂ ਤੈਨੂੰ ਮਨ੍ਹਾ ਨਹੀਂ ਕਰੂੰਗਾ। ਤੇਰੇ ਕਹਿਣ ਦਾ ਕੀ ਮਤਲਬ ਆ? ਆਪਣੀ ਆਵਾਜ਼ ਨੂੰ ਘੱਟ ਕਰਦੇ ਹੋਏ ਹਰਜਿੰਦਰ ਕਹਿੰਦੀ ਆ ਤਾਂ ਰਾਜਵੀਰ ਕਹਿੰਦਾ ਕਿ ਤੈਨੂੰ ਜੋ ਸਮਝਣਾ ਤੂੰ ਸਮਝ ਲਾ, ਲੇਕਿਨ ਮੇਰੇ ਮੰਮੀ ਪਾਪਾ ਨੂੰ ਤੂੰ ਪਰੇਸ਼ਾਨ ਨਹੀਂ ਕਰੇਂਗੀ। ਮੈਂ ਸਮਝਦਾ ਹਾਂ ਕਿ ਤੂੰ ਨੌਕਰੀ ਕਰਦੀ ਆਂ, ਤੇਰੇ ਕੋਲ ਵੀ ਸਮੇਂ ਦੀ ਕਮੀ ਆ, ਲੇਕਿਨ ਇਸ ਦਾ ਮਤਲਬ ਇਹ ਨਹੀਂ ਕਿ ਮੇਰੀ ਮਾਂ ਨੂੰ ਤੂੰ ਘਰ ਦੀ ਨੌਕਰਾਣੀ ਬਣਾ ਲਵੇਂ, ਮੇਰੇ ਪਾਪਾ ਨੂੰ ਤੂੰ ਪੁਰਾਣੇ ਬੂਟ ਪਹਿਨਣ ਦੇ ਲਈ ਦੇਵੇਂ। ਜੇਕਰ ਜ਼ਰੂਰਤ ਹੋਵੇਗੀ ਮਾਂ ਕੰਮ ਕਰੇਗੀ, ਨਹੀਂ ਤਾਂ ਨਹੀਂ ਕੰਮ ਕਰੇਗੀ। ਅੱਜ ਹਰਜਿੰਦਰ ਆਪਣੇ ਪਤੀ ਨੂੰ ਇੰਨਾ ਗੁੱਸੇ ਵਿੱਚ ਦੇਖ ਕੇ ਹੱਕੀ ਬੱਕੀ ਰਹਿ ਗਈ। ਉਸ ਨੂੰ ਸਮਝ ਵਿੱਚ ਆ ਗਿਆ ਕਿ ਹੁਣ ਉਸ ਦੀ ਹੈਂਕੜੀ ਇਸ ਦੇ ਸਹੁਰੇ ਘਰ ਵਿੱਚ ਚੱਲਣ ਵਾਲੀ ਨਹੀਂ ਅਤੇ ਆਪਣੇ ਪਤੀ ਨੂੰ ਗੁੱਸੇ 'ਚ ਦੇਖ ਕੇ ਹਰਜਿੰਦਰ ਸ਼ਾਂਤ ਹੋ ਜਾਂਦੀ ਆ ਤੇ ਕੁਝ ਦਿਨ ਦੋਨੋਂ ਗੱਲਬਾਤ ਨਹੀਂ ਕਰਦੇ, ਲੇਕਿਨ ਹੌਲੀ-ਹੌਲੀ ਘਰ ਦਾ ਮਾਹੌਲ ਸਹੀ ਹੋਣ ਲੱਗਦਾ। ਹਰਜਿੰਦਰ ਨੂੰ ਕੁਝ ਹੀ ਦਿਨਾਂ ਵਿੱਚ ਘਰ ਦੇ ਕੰਮ ਕਰਨ ਦੀ ਆਦਤ ਪੈ ਜਾਂਦੀ ਆ ਤੇ ਅਜਿਹਾ ਨਹੀਂ ਸੀ ਕਿ ਚਰਨੋ ਜੀ ਕੰਮ ਨਹੀਂ ਕਰਦੀ ਸੀ। ਰਸੋਈ ਦੇ ਉਹ ਕੰਮਾਂ 'ਚ ਆਪਣੀ ਬਹੂ ਨਾਲ ਹੱਥ ਵਟਾਉਂਦੀ, ਬਾਅਦ ਵਿੱਚ ਵੀ ਘਰ ਦੇ ਸਾਰੇ ਕੰਮ ਸਮੇਟ ਦਿੰਦੀ। ਜਿੰਨੇ ਵੀ ਛੋਟੇ-ਮੋਟੇ ਕੰਮ ਹੁੰਦੇ ਉਹ ਕਰਦੀ, ਲੇਕਿਨ ਪਹਿਲਾਂ ਜੋ ਹਰਜਿੰਦਰ ਨੇ ਆਪਣੀ ਸੱਸ ਨੂੰ ਘਰ ਦੀ ਨੌਕਰਾਣੀ ਬਣਾ ਕੇ ਰੱਖਿਆ ਸੀ, ਹੁਣ ਰਾਜਵੀਰ ਆਪਣੀ ਮਾਂ ਨੂੰ ਇਸ ਤਰ੍ਹਾਂ ਨਾਲ ਨਹੀਂ ਰੱਖਣਾ ਚਾਹੁੰਦਾ ਸੀ। ਅੱਜ ਰੇਸ਼ਮ ਜੀ ਤੇ ਚਰਨੋ ਜੀ ਆਪਣੇ ਬੇਟੇ ਬਹੂ ਦੇ ਘਰ 'ਚ ਬਹੁਤ ਹੀ ਪ੍ਰਸੰਨ ਹੋ ਕੇ ਰਹਿ ਰਹੇ ਸਨ। ਬੇਟਾ ਵੀ ਉਹਨਾਂ ਨਾਲ ਦੁੱਖ ਤਕਲੀਫ ਤੇ ਹਾਲ ਚਾਲ ਪੁੱਛਦਾ ਤੇ ਮਾਤਾ ਪਿਤਾ ਨੂੰ ਇਸ ਤੋਂ ਜ਼ਿਆਦਾ ਕੀ ਚਾਹੀਦਾ। ਬੇਟਾ ਦਿਨ ਦੇ 24 ਘੰਟਿਆਂ 'ਚੋਂ 10 ਮਿੰਟ ਵੀ ਉਹਨਾਂ ਨਾਲ ਦੋ ਮਿੱਠੇ ਬੋਲ ਬੋਲ ਲੈਂਦਾ ਤਾਂ ਮਾਤਾ ਪਿਤਾ ਇੰਨੇ 'ਚ ਹੀ ਖੁਸ਼ ਹੋ ਜਾਂਦੇ ਆ। ਇਸ ਤੋਂ ਜ਼ਿਆਦਾ ਉਹਨਾਂ ਨੂੰ ਕੁਝ ਨਹੀਂ ਚਾਹੀਦਾ ਤੇ ਉਹਨਾਂ ਦੀਆਂ ਜ਼ਰੂਰਤਾਂ ਵੀ ਬਹੁਤ ਸੀਮਿਤ ਹੁੰਦੀਆਂ। ਤਾਂ ਆਪਣੇ ਮਾਤਾ ਪਿਤਾ ਦਾ ਖਿਆਲ ਰੱਖਣਾ, ਉਹਨਾਂ ਦਾ ਜ਼ਰੂਰਤ ਦਾ ਖਿਆਲ ਰੱਖਣਾ ਬੱਚਿਆਂ ਦਾ ਫਰਜ਼ ਹੁੰਦਾ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਜੇ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਕਹਾਣੀ ਨੂੰ ਪਹਿਲੀ ਵਾਰ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ।